ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਹਾਂ ਮੋਹਿਤ ਬਖਸ਼ੀ, ਲੈ ਕੇ ਗੱਲ ਪੰਜਾਬ ਦੀ। ਗੱਲ ਪੰਜਾਬੀ ਵਿੱਚ, ਪੰਜਾਬ ਦੀ ਗੱਲ ਵਿੱਚ ਅਸੀਂ ਗੱਲ ਕਰਦੇ ਹਾਂ ਉਸ ਮੁੱਦੇ ਦੀ ਜਿਹੜਾ ਮੁੱਦਾ ਪੰਜਾਬ ਤੇ ਪੰਜਾਬੀਆਂ ਨਾਲ ਜੁੜਿਆ ਹੋਇਆ, ਤੇ ਗੱਲ ਪੰਜਾਬ ਦੀ ਵਿੱਚ ਅੱਜ ਉਸੇ ਮੁੱਦੇ ਤੇ ਚਰਚਾ ਕਰਾਂਗੇ, ਕਿਉਂਕਿ 328 ਪਾਵਨ ਸਰੂਪਾਂ ਦਾ ਜਿਹੜਾ ਮਾਮਲਾ ਹੈ ਉਹਦੇ 'ਚ ਐਸਆਈਟੀ ਲਗਾਤਾਰ ਜਾਂਚ ਕਰ ਰਹੀ ਹੈ। ਪਹਿਲਾਂ ਐਸਜੀਪੀਸੀ ਨਾਲ ਜਦੋਂ ਉਹਨਾਂ ਦੀ ਪਹਿਲਾ ਦਿਨ ਇਨਕੁਆਇਰੀ ਸ਼ੁਰੂ ਕੀਤੀ ਤਾਂ ਫਿਰ ਉਸ 'ਚ ਉਹਨਾਂ ਨੇ ਕੁਝ ਰਿਕਾਰਡਸ ਮੰਗੇ ਸੀ। ਉਹ ਰਿਕਾਰਡਸ ਪਹਿਲਾ ਦਿਨ ਨਹੀਂ ਮਿਲੇ, ਪਰ ਦੂਜੇ ਦਿਨ ਉਹ ਰਿਕਾਰਡਸ ਵੀ ਮਿਲੇ ਤੇ ਲਗਾਤਾਰ ਐਸਜੀਪੀਸੀ ਜਿਹੜੀ ਹੈ ਉਹ ਜਾਂਚ ਸਹਿਯੋਗ ਕਰ ਰਹੀ ਹੈ। ਹੁਣ ਦੂਜੀ ਤਰਫ ਜਿਹੜਾ ਹੈ ਇੱਕ 40 ਬੰਦਿਆਂ ਨੂੰ ਜਿਹੜਾ ਹੈ ਉਹ ਸੰਮਨ ਕੀਤਾ ਗਿਆ। 40 ਬੰਦਿਆਂ ਨੂੰ ਜਿਨ੍ਹਾਂ ਨੂੰ ਸੰਮਨ ਕੀਤਾ ਗਿਆ, ਉਹਨਾਂ 'ਚ ਕੁਝ ਪੇਸ਼ ਵੀ ਹੋ ਗਏ ਪੁਲਿਸ ਦੇ ਸਾਹਮਣੇ ਤੇ ਸੰਮਨ ਭੇਜ ਕੇ ਇਹ ਕਿਹਾ ਗਿਆ ਕਿ ਤੁਸੀਂ ਦੱਸੋ ਚੀਜ਼ਾਂ ਜਿਹੜੀਆਂ ਉਸ ਵੇਲੇ ਦੀਆਂ ਨੇ ਤੇ ਉਹਦੇ ਲੀਗਲ ਐਸਪੈਕਟਸ ਵੀ ਜਿਹੜੇ ਆ ਉਹ ਦੱਸੇ ਗਏ। ਇਸ ਮੁੱਦੇ ਤੇ ਅੱਜ ਅਸੀਂ ਗੱਲ ਕਰਾਂਗੇ, ਕਿਉਂਕਿ ਅਕਾਲ ਤਖਤ ਸਾਹਿਬ ਪਹਿਲਾਂ ਹੀ ਕਹਿ ਚੁੱਕੇ ਹੈ ਕਿ ਇਸ ਪੂਰੇ ਮੁੱਦੇ ਨੂੰ ਰਾਜਨੀਤੀ ਤੋਂ ਦੂਰ ਰੱਖਿਆ ਜਾਣਾ ਚਾਹੀਦਾ ਹੈ। 40 ਲੋਕਾਂ ਨੂੰ ਜਿਨ੍ਹਾਂ ਨੂੰ ਸੰਮਨ ਕੀਤਾ ਹੈ, ਉਹ ਕੀ ਗੱਲ ਕਹਿੰਦੇ ਨੇ, ਉਹ ਕੀ ਆਪਣੀ ਗੱਲ ਰੱਖਦੇ ਨੇ ਸਾਹਮਣੇ ਐਸਆਈਟੀ ਦੇ ਸਿੱਟ ਦੇ ਸਾਹਮਣੇ ਕੀ ਰੱਖਦੇ ਨੇ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਜਾ ਰਿਹਾ ਹੈ। ਹੁਣ ਲਗਾਤਾਰ ਇਨਕੁਆਇਰੀ ਜਿਹੜੀ ਹੈ ਉਹ ਚੱਲ ਰਹੀ ਹੈ। ਇਹਦੇ 'ਚ ਦੋ ਗ੍ਰਿਫਤਾਰੀਆਂ ਪਹਿਲਾਂ ਹੀ ਹੋ ਚੁੱਕੀਆਂ ਨੇ। ਜਿਹੜੇ ਸੀਏ ਐਸਐਸ ਕੋਹਲੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਲਗਾਤਾਰ ਇਨਵੈਸਟੀਗੇਸ਼ਨ ਅੱਗੇ ਇਸ ਪੂਰੇ ਮਾਮਲੇ 'ਚ ਵੱਧ ਰਹੀ ਹੈ। ਇਸੇ ਮੁੱਦੇ ਤੇ ਅੱਜ ਜਿਹੜੇ ਵੱਖ-ਵੱਖ ਰਿਪਰੈਜ਼ੈਂਟੇਟਿਵ ਨੇ ਪਾਰਟੀਆਂ ਦੇ, ਉਹਨਾਂ ਨਾਲ ਗੱਲ ਕਰਾਂਗੇ ਤੇ ਜਾਣਾਂਗੇ ਕਿ ਕਿਵੇਂ ਜਿਹੜੀ ਤਸਵੀਰ ਹੈ ਹੁਣ ਅੱਗੇ ਵਧ ਰਹੀ ਹੈ, ਕਿਉਂਕਿ ਐਸਜੀਪੀਸੀ ਜਿਹੜਾ ਹੈ ਉਹ ਜਾਂਚ 'ਚ ਪਹਿਲਾਂ ਉਹਨਾਂ ਨੇ ਕਿਹਾ ਸਹਿਯੋਗ ਨਹੀਂ ਕਰਾਂਗੇ, ਫਿਰ ਬਾਅਦ 'ਚ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਕਿ ਜਾਂਚ 'ਚ ਸਹਿਯੋਗ ਕਰਨਾ ਚਾਹੀਦਾ ਹੈ ਤੇ ਜਾਂਚ 'ਚ ਸਹਿਯੋਗ ਲਗਾਤਾਰ ਐਸਜੀਪੀਸੀ ਵੱਲੋਂ ਕੀਤੀ ਜਾ ਰਹੀ ਹੈ। ਇਹ ਗੱਲ ਵੀ ਸਾਹਮਣੇ ਆਈ ਹੈ, ਕਿਉਂਕਿ ਜਦੋਂ ਵੀ ਉਹਨਾਂ ਕੋਲੋਂ ਰਿਕਾਰਡ ਮੰਗੇ ਗਏ, ਉਹਨਾਂ ਨੇ ਰਿਕਾਰਡ ਦਿੱਤੇ ਨੇ। ਹੁਣ ਜਦੋਂ 40 ਲੋਕਾਂ ਨੂੰ ਸੰਮਨ ਕੀਤਾ ਗਿਆ ਹੈ, ਜਿਹਦੇ 'ਚ ਸਾਰੇ ਜਾਂ ਤਾਂ ਸਾਬਕਾ ਕਰਮਚਾਰੀ ਨੇ ਜਾਂ ਫਿਰ ਮੌਜੂਦਾ ਕਰਮਚਾਰੀ ਨੇ ਐਸਜੀਪੀਸੀ ਦੇ ਵੀ ਨੇ, ਤੇ ਉਹਨਾਂ ਨਾਲ ਪੁੱਛਤਾਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜਿਹੜੀ ਕਹਿ ਸਕਦੇ ਹਾਂ ਕਿ ਪੁੱਛਤਾਛ ਜਿਹੜੀ ਹੈ ਉਹ ਪੂਰੀ 328 ਪਾਵਨ ਸਰੂਪ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹਨਾਂ ਤੋਂ ਰਿਲੇਟਡ ਇਨਵੈਸਟੀਗੇਸ਼ਨ ਲਗਾਤਾਰ ਅੱਗੇ ਵਧ ਰਹੀ ਹੈ। ਕਿਵੇਂ ਅੱਗੇ ਵਧੇਗੀ, ਸਵਾਲ ਸਾਡਾ ਇਹ ਹੈ ਕਿ ਐਸਆਈਟੀ ਦੀ ਜਿਹੜੀ ਜਾਂਚ ਹੈ ਉਹਦੀ ਆਂਚ ਕਿੱਥੇ ਕਿੱਥੇ ਪਹੁੰਚੇਗੀ। ਇਸ ਕਰਕੇ ਇਹ ਸਵਾਲ ਪੁੱਛ ਰਹੇ ਹਾਂ ਕਿਉਂਕਿ ਲਗਾਤਾਰ ਜਿਹੜਾ ਮਾਮਲਾ ਹੈ ਉਹ ਉਹਦੀ, ਕਿਉਂਕਿ ਬਹੁਤ ਹੀ ਸੰਵੇਦਨਸ਼ੀਲ ਮਾਮਲਾ ਹੈ, ਸਾਰੇ ਖਾਸ ਕਰ ਸਿੱਖ ਹੋਣ ਜਾਂ ਪੰਜਾਬੀ ਹੋਣ, ਉਹਨਾਂ ਲਈ ਗੁਰੂ ਸਾਹਿਬ ਦੇ ਸਰੂਪ ਕਾਫੀ ਜ਼ਿਆਦਾ ਅਹਿਮੀਅਤ ਰੱਖਦੇ ਨੇ ਤੇ ਇਸ ਕਰਕੇ ਇਹਦੀ ਜਾਂਚ ਜਿਹੜੀ ਹੈ ਉਹ ਕਰਾਈ ਗਈ ਹੈ। ਹੁਣ ਸਾਡੇ ਨਾਲ ਦਿਲਬਾਗ ਸਿੰਘ ਜੀ ਵਿਰਕ ਜੁੜ ਗਏ ਨੇ, ਜਿਹੜੇ ਕਿ ਰਿਪਰੈਜ਼ੈਂਟੇਟਿਵ ਨੇ ਐਸਜੀਪੀਸੀ ਦੇ। ਇਹਦੇ ਇਲਾਵਾ ਸਾਡੇ ਨਾਲ ਰਣਬੀਰ ਸਿੰਘ ਢੀਂਡਸਾ ਜੀ ਜੁੜ ਗਏ ਨੇ, ਜਿਹੜੇ ਕਿ ਸਪੋਕਸਪਰਸਨ ਨੇ ਆਮ ਆਦਮੀ ਪਾਰਟੀ ਦੇ। ਉਸ ਤੋਂ ਇਲਾਵਾ ਇਕਬਾਲ ਸਿੰਘ ਚੰਨੀ ਜੀ ਜੁੜੇ ਹੋਏ ਨੇ ਸਾਡੇ ਨਾਲ, ਜਿਹੜੇ ਕਿ ਬੀਜੇਪੀ ਤੋਂ ਨੇ। ਸਾਰਿਆਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਸਾਡੇ ਨਾਲ ਐਡਵੋਕੇਟ ਪਰਮਜੀਤ ਸਿੰਘ, ਜਿਹੜੇ ਕਿ ਪ੍ਰਮੁੱਖ ਸੇਵਾਦਾਰ ਸਿੱਖ ਸਦਭਾਵਨਾ ਦਲ ਨੇ, ਉਹ ਵੀ ਹੁਣ ਸਾਡੇ ਨਾਲ ਥੋੜੀ ਦੇਰ 'ਚ ਜੁੜਨਗੇ ਤੇ ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੇ ਉਹਨਾਂ ਨਾਲ ਕਿ ਕਿਵੇਂ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ ਢੀਂਡਸਾ ਸਾਹਿਬ, ਕਿੱਥੇ ਜਾ ਰਹੀ ਹੈ ਇਨਵੈਸਟੀਗੇਸ਼ਨ, ਕੀ ਹੋਏਗਾ ਇਸ ਇਨਵੈਸਟੀਗੇਸ਼ਨ ਦਾ ਜਿਹੜਾ ਸੋਲੂਸ਼ਨ ਜੇ ਕਹਿ ਸਕਦੇ ਹਾਂ ਰਿਜ਼ਲਟ, ਉਹ ਕਦੋਂ ਤੱਕ ਨਿਕਲ ਸਕਦਾ ਹੈ, ਕੀ ਲੱਗ ਰਿਹਾ?
ਮੋਹਿਤ ਜੀ, ਪਹਿਲਾਂ ਤਾਂ ਤੁਹਾਡਾ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਤੇ ਮੇਰੇ ਨਾਲ ਦੇ ਪੈਨਲਿਸਟਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਤਿਹ ਹੈ ਜੀ। ਮੋਹਿਤ ਜੀ, ਇਹ ਨਾ ਜਿਹੜੀ SIT ਬਣੀ ਹੈ, ਇਹ ਕੋਈ ਨਾ ਆਮ ਮੁੱਦੇ ਲਈ ਨਹੀਂ ਬਣੀ।
ਵਾਹਿਗੁਰੂ।
ਇਹ ਬਹੁਤ ਹੀ ਸੰਵੇਦਨਸ਼ੀਲ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਚਾਹੇ ਸਿੱਖਾਂ 'ਚ ਤਾਂ ਹੈ ਹੀ ਹੈ, ਕੋਈ ਵੀ ਧਰਮ ਹੈ, ਹਰੇਕ ਇਨਸਾਨ ਦੇ ਮਨ 'ਚ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਜ਼ਿਆਦਾ ਸਤਿਕਾਰ ਹੈ।
ਬਿਲਕੁਲ।
ਸੋ ਇੱਥੇ ਮਤਲਬ ਮੈਂ ਤਾਂ ਨਾ ਡਿਬੇਟ ਤੋਂ ਪਹਿਲਾਂ ਵੀ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਡਿਬੇਟ 'ਚ ਨਾ ਆਵਾਂ, ਇੰਨਾ ਆਪਦਾ ਮਨ ਡਰਦਾ ਹੁੰਦਾ ਹੈ ਕਿ ਚਲੋ ਠੀਕ ਹੈ, ਇੱਕ ਪੋਲੀਟੀਕਲ ਪਾਰਟੀ ਨੂੰ ਬਿਲੋਂਗ ਕਰਦੇ ਆ, ਉਹ ਪਾਰਟੀ ਦਾ ਪੱਖ ਰੱਖਣਾ ਮੇਰਾ ਫਰਜ਼ ਹੈ, ਪਰ ਉਹ ਪਾਰਟੀ ਤੋਂ ਪਹਿਲਾਂ, ਪਰਿਵਾਰ ਤੋਂ ਪਹਿਲਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਤੇ ਜਿਹੜਾ ਪਿਆਰ ਹੈ ਉਹ ਇੱਕ ਮੇਰੇ ਨਹੀਂ, ਹਰੇਕ ਇੱਕ ਸਿੱਖ ਜਾਂ ਜੇ ਕੋਈ ਗੈਰ ਸਿੱਖ ਹੈ ਉਹਦੇ ਮਨ 'ਚ
ਢੀਂਡਸਾ ਸਾਹਿਬ, ਸਾਰਿਆਂ ਦਾ ਸਰ ਜਿਹੜਾ ਹੈ ਉਸ ਪਰਮੇਸ਼ਵਰ ਅੱਗੇ, ਉਹ ਵਾਹਿਗੁਰੂ ਅੱਗੇ ਸਾਰਿਆਂ ਦਾ ਝੁਕਦਾ ਹੈ।
ਝੁਕਦਾ।
ਗੁਰੂ ਸਾਹਿਬ ਦੀ ਸਾਨੂੰ ਕਿਹਾ ਗਿਆ ਕਿ ਗੁਰੂ ਨੂੰ ਗ੍ਰੰਥ ਨੂੰ ਹੀ ਗੁਰੂ ਮੰਨਣਾ, ਅਸੀਂ ਉਹੀ ਮੰਨ ਰਹੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਗੁਰੂ ਮਨ ਜਾਗਦੀ ਜਾਗਦੀ ਜੋਤ।
ਪਰ ਲੋਕੀ ਜਾਣਨਾ ਚਾਹੁੰਦੇ ਆ ਕਿਉਂਕਿ ਜੇ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਕਿੱਥੋਂ ਤੱਕ ਉਹ ਪਹੁੰਚੇਗੀ।
ਮੈਂ ਆ ਰਿਹਾ, ਮੈਂ ਉਸੇ ਮੁੱਦੇ ਤੇ ਆ ਰਿਹਾ। ਇਹ ਮੈਂ ਸਿਰਫ ਐਜ਼ ਅ ਸਿੱਖ ਜਿਹੜਾ ਆਪਦਾ ਕੋਈ ਡਰ ਹੈ ਜਾਂ ਆਪਦੇ ਭਾਵਨਾਵਾਂ ਉਹ ਪ੍ਰਗਟ ਕੀਤੀਆਂ ਨੇ। ਉਸ ਤੋਂ ਬਾਅਦ ਕੀ ਹੈ ਨਾ ਕਿ ਇਹ ਮਸਲੇ ਦੇ ਵਿੱਚ ਇਹ ਕੋਈ ਮਸਲਾ ਇੱਕ ਦੋ ਦਿਨ ਜਾਂ ਕੋਈ ਹੁਣ ਬਹੁਤ ਨਵਾਂ ਤਾਂ ਹੈ ਨਹੀਂ। ਜੇ ਆਪਾਂ ਚੰਗੀ ਤਰ੍ਹਾਂ ਇਸ ਮਸਲੇ ਦੇ ਪਿੱਛੇ ਜਾਈਏ ਤਾਂ ਇਹ 2014 ਤੋਂ ਮੇਰੇ ਖਿਆਲ 'ਚ 16 ਜਾਂ 17 ਤੱਕ ਦਾ ਸਮਾਂ ਸੀ ਜਦੋਂ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਗਿਣਤੀ ਦੇ ਵਿੱਚ ਜਿਹੜੀ ਇਹ ਮਤਲਬ ਘਾਟ ਆਈ ਹੈ ਜਾਂ ਉਹ ਸਰੂਪ ਨੇ ਜਿਹੜੇ ਗੁੰਮ ਹੋਏ ਨੇ, ਤੇ ਜਾਂਚ ਇਹ ਜਾ ਕੇ 18-19 ਚ ਹੋਈ ਹੈ। 19 ਦੇ ਵਿੱਚ 19 ਤੋਂ ਬਾਅਦ ਜਦੋਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦਾ ਪਤਾ ਲੱਗਿਆ ਕਿ ਇੰਨੇ ਸਰੂਪ ਨੇ ਜਿਹੜੇ ਉੱਥੇ ਨਹੀਂ ਹੈਗੇ, ਤਾਂ ਜਿਹੜੀ ਸਿੱਖ ਸੰਗਤ ਨੇ ਉੱਥੇ ਧਰਨਾ ਲਾਇਆ। ਉਹ ਗੱਲ ਹਾਈ ਕੋਰਟ 'ਚ ਗਈ, ਉਹ ਗੱਲ ਹਾਈ ਕੋਰਟ 'ਚ ਹੁੰਦੀ ਹੁੰਦੀ ਆ ਕੇ ਜਿਹੜੀ ਹੈ ਹੁਣ ਪਿੱਛੇ ਦਸੰਬਰ 25 ਦੇ ਵਿੱਚ ਹਾਈ ਕੋਰਟ ਨੇ ਜਿਹੜੇ ਨਿਰਦੇਸ਼ ਕੀਤੇ ਕਿ ਇਸ ਮਾਮਲੇ ਵਿੱਚ SIT ਹੈ। ਇਹ ਇੰਨੀ ਗੱਲ ਮੈਂ ਤਾਂ ਦੱਸੀ ਹੈ ਕਿ ਜੀ ਜਿੰਨੀ ਜਾਂਚ ਚੱਲੀ ਹੈ, ਜੋ ਕੁਝ ਚੱਲਿਆ, ਇਹ ਸਿੱਖ ਸੰਗਤ ਦੀਆਂ ਭਾਵਨਾਵਾਂ ਸੀ, ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਸੀ ਤੇ ਆਮ ਆਦਮੀ ਪਾਰਟੀ ਨੇ ਉਤੇ ਜੋ ਹਾਈ ਕੋਰਟ ਦੇ ਨਿਰਦੇਸ਼ ਹੋਏ ਕੰਮ ਕੀਤਾ। ਇੰਨਾ ਕਹਿਣ ਦਾ ਭਾਵ ਇਹ ਹੈ ਵੀ ਇਹ ਜਿਹੜੀ SIT ਹੈ ਬੜੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਜਿੰਨੀ ਥਾਂ ਤੋਂ ਹਜੇ ਤਾਂ ਪਹਿਲਾਂ ਰਿਕਾਰਡ ਹੀ ਜਿਹੜਾ ਪੂਰਾ ਨਹੀਂ ਮਿਲਿਆ। ਕੱਲ ਵੀ ਚੰਡੀਗੜ੍ਹ SGPC ਦੇ ਸਥਿਤ ਦਫ਼ਤਰ ਗਏ ਸੀ, ਉੱਥੇ SGPC ਨੇ ਵੀ ਇਹ ਗੱਲ ਕਹੀ ਹੈ ਕਿ ਕੁਝ ਨਾ ਕੁਝ ਰਿਕਾਰਡ ਆ ਜਿਹੜਾ ਸੀ ਹਫਤੇ 10 ਦਿਨਾਂ ਚ, ਤੇ SIT ਨੇ ਵੀ ਕਿਹਾ ਕਿ ਕਾਫੀ ਸਾਰਾ ਸਾਨੂੰ ਰਿਕਾਰਡ ਮਿਲ ਗਿਆ, ਪਰ ਹਜੇ ਕੁਝ ਨਾ ਕੁਝ ਰਿਕਾਰਡ ਹੈ ਜਿਹੜਾ ਉਹ ਰਹਿੰਦਾ ਹੈ।
ਸਰ, ਪਰ SGPC, ਮੇਰਾ ਸਵਾਲ ਇਹ ਹੈ ਕਿ SGPC ਹੁਣ ਪੂਰੀ ਤਰੀਕੇ ਨਾਲ ਸਹਿਯੋਗ ਕਰ ਰਹੀ ਹੈ, ਉਹ ਆਪਣੇ ਰਿਕਾਰਡਸ ਵੀ ਤੁਹਾਨੂੰ ਦੇ ਰਹੇ ਨੇ, ਜਿਹੜੇ ਉਹਨਾਂ ਦੇ ਸਾਬਕਾ ਕਰਮਚਾਰੀ ਹੋਣ ਜਾਂ ਹੁਣ ਮੌਜੂਦਾ ਕਰਮਚਾਰੀ ਹੋਣ, ਉਹ ਵੀ ਆ ਰਹੇ ਨੇ। ਇਸ ਕਰਕੇ ਇਹ ਸਵਾਲ ਤਾਂ ਬਣਦਾ ਹੈ ਨਾ ਸਰ?
ਨਹੀਂ, ਬਿਲਕੁਲ ਬਣਦਾ ਜੀ। ਔਰ ਇਸ ਸਵਾਲ ਦੇ ਵਿੱਚ ਮੈਂ ਕੱਲ ਵੀ ਇੱਕ ਆਪਦੀ ਡਿਬੇਟ 'ਚ ਬੋਲਿਆ ਸੀ ਕਿ ਦੋਸ਼ੀ ਕਿਹੜੇ ਨੇ, ਚਲੋ ਫੜੇ ਜਾਣਗੇ, ਸਜ਼ਾ ਜਿਹੜੀ ਮਿਲ ਜੂ। ਇਸ SIT ਦੇ ਵਿੱਚ ਜਾਂ ਇਸ ਜਾਂਚ ਲਈ ਸਭ ਤੋਂ ਜਿਹੜਾ ਵੱਡਾ ਮੁੱਦਾ ਹੈ, ਉਹ ਜਿਹੜੇ 328 ਸਰੂਪ ਨੇ ਹੈਗੇ ਕਿੱਥੇ ਨੇ। ਮਤਲਬ ਇਹ ਇੱਕ ਉਸ ਉਹਦੇ ਲਈ ਉਹਨੂੰ ਕਿੱਥੇ ਲੱਭਣਾ ਜਾਣਾ ਪੈਣਾ, 40 ਜਾਣਿਆਂ ਨੂੰ ਸੰਮਣ ਹੋਏ ਨੇ, ਸਾਰਾ ਰਿਕਾਰਡ ਮੰਗਿਆ ਗਿਆ, ਉਹ ਜਾਂਚਿਆ ਜਾਊ। ਤੇ ਹਜੇ ਵੀ ਮੇਰੇ ਕੋਲੇ ਆਫ the record ਜਿਹੜੀ ਇਨਫੋਰਮੇਸ਼ਨ ਹੈ, ਜਿਹੜੇ ਕੁਝ ਉਹ 16 ਜਾਣੇ ਜਿਨ੍ਹਾਂ ਤੇ SGPC ਨੇ ਆਪਦੀ ਹੀ ਜਾਂਚ ਦੇ ਵਿੱਚ ਕਾਰਵਾਈ ਕੀਤੀ ਸੀ, ਉਹ ਚੋਂ ਵੀ ਕੁਝ ਪ੍ਰਮੁੱਖ ਜਾਣੇ ਜਿਹੜੇ ਨੇ ਵਿਦੇਸ਼ 'ਚ ਨੇ। ਸੋ ਮੇਰਾ ਇੰਨਾ ਕਹਿਣ ਦਾ ਭਾਵ ਹੈ ਕਿ ਸਮਾਂ ਤਾਂ ਇਹ ਜਾਂਚ ਨੂੰ ਲੱਗੂਗਾ ਔਰ ਹਰ ਬੰਦਾ, ਚਾਹੇ ਉਹ ਪੁਲਿਸ ਕਰਮੀ ਨੇ, ਚਾਹੇ ਉਹ ਜੁਡੀਸ਼ੀਅਲ ਅਫਸਰ ਨੇ, ਚਾਹੇ ਸਰਕਾਰ ਹੈ, ਜੋ ਵੀ, ਉਹ ਬੜਾ ਸੋਚ ਸੋਚ ਕੇ ਹੌਲੀ ਹੌਲੀ ਉਹ ਚੱਲ ਰਹੇ ਨੇ ਤਾਂ ਕਿ ਚੰਗੀ ਤਰ੍ਹਾਂ ਜਿਹੜੀ ਜਾਂਚ ਹੈ ਸਿਰੇ ਚਾੜੀ ਜਾ ਸਕੇ।
ਠੀਕ ਹੈ ਸਰ, ਬਿਲਕੁਲ ਸਰ, ਗੁਰੂ ਸਾਹਿਬ ਦੇ ਸਰੂਪਾਂ ਦਾ ਜੁੜਿਆ ਹੋਇਆ ਮਾਮਲਾ ਹੈ, ਬਿਲਕੁਲ ਇਹੋ ਜਿਹੀ ਇਨਵੈਸਟੀਗੇਸ਼ਨ ਤਾਂ ਚਾਹੀਦੀ ਹੈ ਜਿਹੜੀ ਪਾਕ ਸਾਫ਼ ਹੋਏ ਪੂਰੀ ਤਰੀਕੇ ਨਾਲ, ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਨਾ ਹੋਏ। ਤੇ ਸਾਡੇ ਨਾਲ ਦਿਲਬਾਗ ਸਿੰਘ ਵਿਰਕ ਸਾਹਿਬ ਵੀ ਜੁੜੇ ਹੋਏ ਨੇ, ਉਹਨਾਂ ਤੋਂ ਪਹਿਲਾਂ ਮੈਂ ਸਤਿ ਸ੍ਰੀ ਅਕਾਲ ਬੁਲਾ ਲਾਂ। ਦਿਲਬਾਗ, ਸਾਡੇ ਜਿਹੜੇ ਗੈਸਟ ਨੇ ਇਸ ਵੇਲੇ ਪਰ ਐਡਵੋਕੇਟ ਪਰਮਜੀਤ ਸਿੰਘ ਜੀ, ਉਹ ਵੀ ਸਾਡੇ ਨਾਲ ਜੁੜ ਗਏ ਨੇ, ਉਹਨਾਂ ਦਾ ਵੀ ਮੈਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਣਾ। ਤੇ ਪਰ ਦਿਲਬਾਗ ਸਿੰਘ ਜੀ, ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਜਿਹੜੀ ਸਿੱਧੇ ਰਾਹ ਚੱਲ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ? ਇਨਵੈਸਟੀਗੇਸ਼ਨ 'ਚ ਵੱਖ-ਵੱਖ ਪੱਖ ਜਿਹੜੇ ਆ ਹੁਣ ਸਾਹਮਣੇ ਆ ਰਹੇ ਆ, ਤੁਹਾਡੇ ਜਿਹੜੇ ਲੀਗਲ ਸੈੱਲ ਵੀ ਹੈ ਉਹ ਵੀ ਉੱਥੇ ਜਾ ਕੇ ਆਪਣੀ ਗੱਲ ਰੱਖ ਰਿਹਾ।
ਵੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਜੀ।
ਦੂਜੇ ਨੰਬਰ ਤੇ ਬੇਨਤੀ ਇਹ ਹੈ ਕਿ ਮੈਂ ਜ਼ਿਆਦਾ ਨਹੀਂ ਕੁਛ ਇਹਦੇ ਤੇ ਬੋਲਾਂਗਾ, ਕਿਉਂਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਇੱਕ ਆਦੇਸ਼ ਜਾਰੀ ਕੀਤਾ ਹੋਇਆ ਹੈ, ਕੋਈ ਇਹਦੇ ਤੇ ਕੋਈ ਨਾ ਰਾਜਨੀਤੀ ਕਰੇ ਤੇ ਨਾ ਕੋਈ ਇਹਦੇ ਤੇ ਕੋਈ ਟਿੱਪਣੀ ਕਰੇ, ਜਿੰਨਾ ਚਿਰ ਇਸ ਦਾ ਕੋਈ ਹੱਲ ਨਹੀਂ ਨਿਕਲ ਆਉਂਦਾ।
ਬਿਲਕੁਲ ਸਰ, ਬਿਲਕੁਲ ਸਰ।
ਸੋ ਜਿੰਨੀ ਕੁ ਹੁਣ ਤੱਕ ਮੈਨੂੰ ਜਾਣਕਾਰੀ ਹੈ ਜਾਂ ਜਿੰਨੀ ਕੁ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਆਦੇਸ਼ ਕੀਤਾ, ਉਹ ਸਿੱਟ ਨੇ ਜੋ ਵੀ ਸਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਜੋ ਰਿਕਾਰਡ ਮੰਗਣ ਦੀ ਉਹਨਾਂ ਨੂੰ ਲਿਖ ਕੇ ਭੇਜਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਲ੍ਹ ਉਹ ਰਿਕਾਰਡ ਜਿਹੜਾ ਹੈ ਤਸਦੀਕਸ਼ੁਦਾ ਕਾਪੀਆਂ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਡੇ ਪ੍ਰਧਾਨ ਸਾਹਿਬ ਜੀ ਦੀ ਮੌਜੂਦਗੀ ਵਿੱਚ ਉਹ ਉਹਨਾਂ ਨੂੰ ਦੇ ਦਿੱਤੀਆਂ ਨੇ, ਔਰ ਜੇ ਕੋਈ ਅੱਗੇ ਵੀ ਲੋੜ ਹੋਵੇਗੀ ਤੇ ਉਹ ਵੀ ਜਿਹੜਾ ਕੋਈ ਰਿਕਾਰਡ ਰਹਿੰਦਾ ਹੋਇਆ ਉਹ ਵੀ ਉਹਨਾਂ ਨੂੰ ਮਿਲ ਜਾਏਗਾ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ। ਦੂਜੇ ਨੰਬਰ ਤੇ ਗੱਲ ਇਹ ਹੈ ਕਿ ਮੈਂ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਕਿ ਜਿਵੇਂ ਬੀਤੇ ਸਮੇਂ ਦੇ ਵਿੱਚ ਜਿਹੜੀ ਸਿੱਟ ਹੈ, ਸਿੱਟ ਦਾ ਕੰਮ ਜਿਹੜਾ ਸੀ ਉਹ ਇੱਕ ਸਰਕਾਰੀ ਜਿਹੜੇ ਜਾਂ ਚੁਣੇ ਹੋਏ ਨੁਮਾਇੰਦੇ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਆਪਦੇ ਹੱਥਾਂ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਤੁਸੀਂ ਦੇਖਿਆ ਹੋਣਾ ਹੈ ਮੁਕਤਸਰ ਸਾਹਿਬ ਮਾਘੀ ਮੇਲੇ ਤੇ ਉਹਨਾਂ ਨੇ ਕਿੱਡਾ ਇੱਕ ਹਾਸੋਹੀਣਾ ਬਿਆਨ ਦਿੱਤਾ, ਜਿਹਦੇ 'ਚ ਫਿਰ ਸਰਕਾਰ ਨੂੰ ਬੜੀ ਵੱਡੀ ਯੂ ਟਰਨ ਵੀ ਲੈਣੀ ਪਈ।
ਵਿਕ ਸਾਹਿਬ, ਤੁਹਾਡੀ ਨਾ ਆਡੀਓ 'ਚ ਥੋੜਾ ਜਿਹਾ ਇਸ਼ੂ ਹੋ ਰਿਹਾ, ਥੋੜਾ ਆਡੀਓ ਥੋੜਾ ਲਾਊਡ ਕਰੀਏ।
ਹਾਂਜੀ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਸਰ, ਹੁਣ ਠੀਕ ਹੈ ਸਰ।
ਮੈਂ ਬੇਨਤੀ ਕਰ ਰਿਹਾ ਸਾਂ ਕਿ ਜਿਹੜੀ ਸਿੱਟ ਬਣੀ ਹੈ, ਸਿੱਟ ਆਪਦਾ ਕੰਮ ਕਰੇ, ਜੋ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਚਾਹੁੰਦੇ ਆ ਉਹ ਸਹਿਯੋਗ ਮਿਲ ਰਿਹਾ ਹੈ। ਅੱਜ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ, ਅੱਜ ਜਿਹੜੇ ਅਧਿਕਾਰੀਆਂ ਨੂੰ ਬੁਲਾਇਆ ਗਿਆ ਉਹ ਸਾਡੇ ਅਧਿਕਾਰੀ ਬਿਆਨ ਜਿਹੜੇ ਉਹ ਦਰਜ ਕਰਵਾ ਕੇ ਆਏ ਆ, ਭਾਵੇਂ ਕਿ ਉਹ ਜਿਹੜੇ ਉਹਨਾਂ ਨੇ ਜੋ ਐਡਵੋਕੇਟ ਈਸ਼ਰ ਸਿੰਘ ਜੀ ਨੇ ਰਿਪੋਰਟ ਤਿਆਰ ਕੀਤੀ, ਉਸੇ ਅਕੋਰਡਿੰਗ ਹੀ ਜਿਹੜੇ ਉਹਨਾਂ ਨੇ ਪਹਿਲਾਂ ਬਿਆਨ ਦਿੱਤੇ ਹੋਏ ਸੀ ਉਹਨਾਂ ਅਧਿਕਾਰੀਆਂ ਨੂੰ ਬੁਲਾਇਆ ਗਿਆ ਤੇ ਉਸੇ ਤਰ੍ਹਾਂ ਦੇ ਬਿਆਨ ਜਿਹੜੇ ਆ ਉਹਨਾਂ ਨੇ ਫੇਰ ਦਰਜ ਕਰਵਾਏ ਆ। ਮੇਰੀ ਬੇਨਤੀ ਇਹ ਆ ਕਿ ਜਿਵੇਂ ਬੀਤੇ ਸਮੇਂ ਦੇ ਵਿੱਚ ਮਾਘੀ ਮੁਕਤਸਰ ਸਾਹਿਬ ਮੇਲੇ ਦੇ ਉੱਤੇ ਮੁੱਖ ਮੰਤਰੀ ਨੇ ਸਿੱਟ ਦੀ ਕਾਰਵਾਈ ਤੋਂ ਬਾਹਰ ਜਾ ਕੇ ਇੱਕ ਸਟੇਟਮੈਂਟ ਦਿੱਤੀ, ਜਿਹਦੇ ਨਾਲ ਪੰਜਾਬ ਦੇ ਵਿੱਚ ਬੜੀ ਵੱਡੀ ਖਲਬਲੀ ਮਚ ਚੱਲੀ ਸੀ ਔਰ ਮੁੜ ਕੇ ਸਰਕਾਰ ਨੂੰ ਫਟਾਫਟ ਉੱਤੇ ਯੂ ਟਰਨ ਵੀ ਲੈਣਾ ਪਿਆ। ਸੋ ਮੈਂ ਤਾਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਬੇਨਤੀ ਕਰਾਂਗਾ, ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਆਉਂਦਾ ਅਸੀਂ ਕੋਈ ਵੀ।
ਠੀਕ ਹੈ ਸਰ। ਸਰ, ਥੋੜਾ ਜਿਹਾ ਮੈਂ ਆਪਣੀ ਟੀਮ ਨੂੰ ਕਹਿਣਾ ਤੁਹਾਡੇ ਨਾਲ ਸੰਪਰਕ ਕਰੇ, ਕਿਉਂਕਿ ਟੈਕਨੀਕਲ ਇਸ਼ੂ ਹੋ ਰਿਹਾ ਹੈ, ਆਡੀਓ 'ਚ ਥੋੜਾ ਜਿਹਾ ਦਿੱਕਤ ਹੋ ਰਿਹਾ ਹੈ। ਪਰ ਸਾਡੇ ਨਾਲ ਇਸ ਵੇਲੇ ਜਿਹੜੇ ਨੇ ਉਹ ਇੱਕ ਹੋਰ ਮਹਿਮਾਨ ਜੁੜੇ ਹੋਏ ਨੇ, ਐਡਵੋਕੇਟ ਪਰਮਜੀਤ ਸਿੰਘ ਜੀ, ਜਿਹੜੇ ਕਿ ਪ੍ਰਮੁੱਖ ਸੇਵਾਦਾਰ ਸਿੱਖ ਸਦਭਾਵਨਾ ਦਲ ਤੋਂ ਨੇ। ਸਰ, ਐਸਜੀਪੀਸੀ ਹੁਣ ਸਹਿਯੋਗ ਕਰ ਰਿਹਾ ਹੈ, ਵੱਖ-ਵੱਖ ਲੋਕਾਂ ਦੇ ਬਿਆਨ ਜਿਹੜੇ ਨੇ ਉਹ ਦਰਜ ਕੀਤੇ ਜਾ ਰਹੇ ਨੇ। ਤੁਸੀਂ ਇੱਕ ਲੰਬੀ ਲੜਾਈ ਲੜੀ ਹੈ, ਕਿੱਥੋਂ ਤੱਕ ਜਿਹੜੀ ਜਾਂਚ ਪਹੁੰਚੀ ਹੈ, ਉਹ ਜਿੱਥੇ ਤੱਕ ਵੀ ਪਹੁੰਚੀ ਹੈ ਜਾਂਚ, ਹੁਣ ਉਹਦੇ ਨਾਲ ਸੈਟੀਸਫਾਈ ਤੁਸੀਂ ਨਜ਼ਰ ਆ ਰਹੇ ਹੋ ਤੇ ਕੀ ਲੱਗ ਰਿਹਾ ਇਸ ਪੂਰੇ ਮਾਮਲੇ 'ਚ ਅੱਗੇ ਕਿੱਥੇ ਵਧੇਗੀ?
ਸਭ ਪੈਨਲਿਸਟ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਹਾਂ ਅਜੇ, ਕਿਉਂਕਿ 97 ਪੇਜਸ ਸਿਰਫ ਸ਼੍ਰੋਮਣੀ ਕਮੇਟੀ ਨੇ ਦਿੱਤੇ ਨੇ। ਜੋ ਡਾਕੂਮੈਂਟਸ ਮੰਗੇ ਸੀ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਡਾਕੂਮੈਂਟ ਅਜੇ ਨਹੀਂ ਮਿਲੇ। ਅੱਜ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਸੀ ਬੇਲ ਐਪਲੀਕੇਸ਼ਨ ਦੀ, 4 ਬੇਲ ਐਪਲੀਕੇਸ਼ਨਾਂ ਲੱਗੀਆਂ ਹੋਈਆਂ ਸੀ, ਉਹਦੇ 'ਚ ਵੀ ਇਹ ਗੱਲ ਜਿਹੜੀ ਸਾਹਮਣੇ ਆਈ ਹੈ। ਸਾਰਾ ਰਿਕਾਰਡ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਸਿੱਟ ਨੂੰ ਦੇ ਦੇਣਾ ਚਾਹੀਦਾ ਹੈ ਤਾਂ ਕਿ ਜਾਂਚ 'ਚ ਦੇਰੀ ਨਾ ਹੋਵੇ। ਮੇਰੀ ਇੰਨੀ ਬੇਨਤੀ ਹੈ ਕਿ ਸਹਿਯੋਗ ਇਹ ਕਰਨਗੇ ਤੇ ਛੇਤੀ ਕੰਮ ਅੱਗੇ ਵਧੇਗਾ। ਸਿੱਟ ਆਪਣੇ ਤੌਰ ਤੇ ਕੁਝ ਨਹੀਂ ਕਰ ਪਾਏਗੀ ਜਦ ਤੱਕ ਰਿਕਾਰਡ ਉਹਨਾਂ ਕੋਲ ਨਹੀਂ ਆਏਗਾ। ਹੁਣ ਜਿੱਥੋਂ ਤੱਕ ਅੱਜ ਦੀ ਗੱਲ ਹੈ ਕਿ ਹੋਰ ਬਿਆਨ ਦੇ ਰਹੇ ਨੇ, ਚੰਗੀ ਗੱਲ ਹੈ। ਅਗਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਦੇ ਹੋਰ ਅਹੁਦੇਦਾਰ ਜਿਹੜੇ ਨੇ ਸਹਿਯੋਗ ਕਰਦੇ ਨੇ, ਬਹੁਤ ਚੰਗੀ ਗੱਲ ਹੈ। ਛੇਤੀ ਇਹ ਕੰਮ ਨਿਬੜ ਜਾਏਗਾ ਤੇ 328 ਸਰੂਪਾਂ ਦਾ ਪਤਾ ਲੱਗ ਜਾਏਗਾ ਕਿੱਥੇ ਕਿੱਥੇ ਨੇ। ਸੰਵੇਦਨਸ਼ੀਲ ਮਾਮਲਾ ਹੈ, ਬਹੁਤਾ ਜ਼ਿਆਦਾ ਮੈਂ ਬੋਲ ਨਹੀਂ ਸਕਦਾ ਇਹਦੇ ਤੇ।
ਜੀ ਜੀ ਬਿਲਕੁਲ ਠੀਕ ਹੈ ਸਰ। ਚੰਨੀ ਸਾਹਿਬ ਜੀ ਨੂੰ ਵੀ ਮੈਂ ਜੋੜ ਲੈਣਾ। ਇਕਬਾਲ ਸਿੰਘ ਚੰਨੀ ਜੀ, ਬੀਜੇਪੀ ਇਹਦੇ ਤੇ ਕੀ ਪੱਖ ਰੱਖਦੀ ਹੈ? ਕਿਉਂਕਿ ਇਨਵੈਸਟੀਗੇਸ਼ਨ ਤਾਂ ਚੱਲ ਰਹੀ ਹੈ ਤੇ ਸਭ ਚਾਹੁੰਦੇ ਨੇ ਕਿ ਗੁਰੂ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਕਿੱਥੇ ਲਾਪਤਾ ਹੋਏ, ਜਿਹੜਾ ਪੂਰਾ ਮਾਮਲਾ ਦਰਜ ਕੀਤਾ ਗਿਆ ਗੁੰਮਸ਼ੁਦਗੀ ਦਾ, ਫਿਰ ਉਹਨੂੰ ਲੈ ਕੇ ਜਿਹੜਾ ਹੈ ਇਨਵੈਸਟੀਗੇਸ਼ਨ ਹੋ ਰਹੀ ਹੈ। ਐਸਜੀਪੀਸੀ ਦਾ ਕਹਿਣਾ ਹੈ ਕਿ ਐਸਜੀਪੀਸੀ ਪੂਰਾ ਸਹਿਯੋਗ ਕਰ ਰਹੀ ਹੈ, ਪਰ ਜਿਵੇਂ ਸੇਵਾ ਦਲ ਦੀ ਤਰਫ ਜਿਹੜੇ ਸਾਡੇ ਨਾਲ ਪਰਮਜੀਤ ਜੀ ਜੁੜੇ ਹੋਏ ਨੇ, ਉਹਨਾਂ ਨੇ ਕਿਹਾ ਕਿ ਹਲੇ ਪੂਰਾ ਸਹਿਯੋਗ ਨਹੀਂ ਹੋ ਰਿਹਾ। ਤੁਸੀਂ ਕਿਵੇਂ ਦੇਖਦੇ ਹੋ ਸਰ?
ਸਾਰੇ ਪੈਨਲਿਸਟ ਨੂੰ, ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ, ਜਿਹੜਾ ਇਹ ਮਸਲਾ, ਇਹ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਸੰਵੇਦਨਸ਼ੀਲ ਮਸਲਾ ਹੈ, ਬਹੁਤ ਹੀ ਗੰਭੀਰ ਹੈ। ਇਹ ਤੇ ਹਰ ਗੱਲ ਬੜੀ ਸੋਚ ਵਿਚਾਰ ਕੇ ਕਰਨੀ ਚਾਹੀਦੀ ਹੈ।
ਜੀ ਬਿਲਕੁਲ।
ਬਿਲਕੁਲ ਮੈਂ ਇਸ ਗੱਲ ਨਾਲ ਸਹਿਮਤ ਹਾਂ ਤੇ ਐਜ਼ ਏ ਪੋਲੀਟੀਕਲ ਪਾਰਟੀ ਸਾਡਾ ਕੋਈ ਬਹੁਤਾ ਕਹਿਣਾ ਬਣਦਾ ਨਹੀਂ, ਪਰ ਐਜ਼ ਏ ਸਿੱਖ ਅਸੀਂ ਇਹ ਸਾਰੀ ਗੱਲ ਤੇ ਐਜ਼ ਏ ਦੇਸ਼ ਦੇ ਨਾਗਰਿਕ ਹੋਣ ਕਰਕੇ ਇਹ ਸਾਰੀ ਗੱਲ ਕਰਨ 'ਚ ਮੈਂ ਤੁਹਾਡਾ ਜਵਾਬ ਦਊਂਗਾ। ਗੱਲ ਇਹ ਹੈ ਵੀ ਢੀਂਡਸਾ ਸਾਹਿਬ ਨੇ ਕਿਹਾ ਕਿ ਮਸਲਾ ਬਹੁਤ ਸੰਵੇਦਨਸ਼ੀਲ ਹੈ, ਇਹ ਤੇ ਜੋ ਵੀ ਉਹਨਾਂ ਨੇ ਗੱਲਾਂ ਕਹੀਆਂ ਠੀਕ ਹੈ, ਤੇ ਜਿਹੜੀ ਗੱਲ ਪਰਮਜੀਤ ਜੀ ਨੇ ਕਹੀ ਹੈ ਕਿ ਸਾਰਾ ਰਿਕਾਰਡ ਦੇ ਦੇਣਾ ਚਾਹੀਦਾ ਹੈ, ਇਹ ਵੀ ਗੱਲ ਬਿਲਕੁਲ ਠੀਕ ਹੈ। ਪਰ ਗੱਲ ਇਹ ਹੈ ਵੀ ਜਿਹੜੇ ਤੇ ਜਿੱਥੇ ਐਜ ਏ ਸਿੱਖ ਹੋਣ ਤੇ ਸਾਨੂੰ ਜਿਹੜੀ ਗੱਲ ਥੋੜ੍ਹੀ ਬਹੁਤੀ ਨਾਗਵਾਰ ਗੁਜ਼ਰਦੀ ਹੈ, ਉਹ ਹੈ ਕਿ ਜਿਹੜਾ ਇਹਦਾ ਕ੍ਰੋਨੋਲੋਜੀ ਹੈ ਇਹਦੀ, ਇਹ ਜਿਹੜੀ ਘਟਨਾ ਹੋਈ ਹੈ, ਦੇਖੋ 13-15 ਦਾ ਇਸ਼ੂ ਸੀਗਾ, 20 ਚ ਜਾ ਕੇ PHRO ਨੇ ਇੱਕ ਚਿੱਠੀ ਲਿਖੀ SGPC ਨੂੰ ਤੇ ਸਰਕਾਰ ਨੂੰ ਵੀ ਆਹ ਇੱਕ ਮਸਲਾ ਹੈ। ਤੇ ਉਸ ਤੋਂ ਕੁਝ ਦਿਨ ਬਾਅਦ ਆਪਣੀ ਸ਼੍ਰੋਮਣੀ ਕਮੇਟੀ ਦੇ ਇੱਕ ਜਿਹੜੇ EMPLOYEE ਹੁਣ ਅਰੈਸਟ ਕੀਤੇ ਗਏ ਨੇ, ਕਮਲਜੀਤ ਜੀ, ਉਹਨਾਂ ਨੇ ਵੀ ਇਹ ਬਾਹਰ ਲਿਆਂਦਾ, ਪਬਲਿਕ 'ਚ ਲਿਆਂਦੀ ਹੈ ਗੱਲ ਵੀ ਇਸ ਤਰ੍ਹਾਂ ਇਹ ਡਿਸਕ੍ਰਿਪੈਂਸੀ ਮਹਾਰਾਜ ਦੇ ਪਾਵਨ ਸਰੂਪਾਂ ਦੇ ਗਿਣਤੀ ਵਿੱਚ ਹੈਗੀ ਹੈ। ਤੇ ਉਸ ਤੋਂ ਬਾਅਦ ਸਦਭਾਵਨਾ ਵਾਲੇ ਬੈਠੇ ਨੇ, ਇਹਨਾਂ ਨੇ ਬੜਾ ਲੰਬਾ ਮੋਰਚਾ ਲਾਇਆ, 4 ਸਾਲ ਦੇ ਤਕਰੀਬਨ, ਜੇ ਮੈਨੂੰ ਡੇਟ ਯਾਦ ਨਹੀਂ ਤਾਂ 20 'ਚ ਹੀ ਲਾਤਾ ਸੀ ਇਹਨਾਂ ਨੇ ਮੋਰਚਾ, ਉਹ ਹੁਣ ਤੱਕ ਚੱਲਦਾ ਰਿਹਾ। ਤੇ ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੀ ਸਰਕਾਰ ਅੱਜ ਐਡੀਆਂ ਗੱਲਾਂ ਕਰਦੀ ਹੈ ਕਿ 4 ਸਾਲ ਜਿਹੜੇ ਹੁਣ ਇਹ ਜਿਹੜੀਆਂ ਗੱਲਾਂ ਕਰ ਰਹੇ, 4 ਸਾਲ ਇਹ ਚੁੱਪ ਕਰਕੇ ਕਿਉਂ ਬੈਠੇ ਰਹੇ? ਇਹ ਸਭ ਨੂੰ ਪਤਾ ਸੀ ਵੀ ਮੋਰਚਾ ਲੱਗਾ ਹੋਇਆ, ਸਰੂਪ ਲਾਪਤਾ ਨੇ, ਜਿਹਨਾਂ ਨੂੰ ਨਹੀਂ ਪਤਾ ਲੱਗ ਰਿਹਾ, ਸਾਰਾ ਕੁਝ ਪਤਾ ਸੀ। ਚਲੋ ਜੇ ਇਹਨਾਂ ਨੇ ਅੱਜ ਕਾਰਵਾਈ ਸ਼ੁਰੂ ਕੀਤੀ, ਚੰਗੀ ਗੱਲ ਹੈ, ਇਹਨਾਂ ਦਾ ਪਤਾ ਲੱਗਣਾ ਚਾਹੀਦਾ ਸਰੂਪ ਕਿੱਥੇ ਨੇ, ਕਿੱਥੇ ਨੇ, ਕਿਹਦੇ ਕੋਲ ਨੇ, ਉਹ ਸਹੀ ਜਗ੍ਹਾ ਹੈਗੇ ਨਹੀਂ ਹੈਗੇ, ਇਹ ਸਾਰਾ ਕੁਝ ਪਤਾ ਲੱਗਣਾ ਬਹੁਤ ਜ਼ਰੂਰੀ ਹੈ। ਇਹ ਗੱਲ ਨਾਲ ਸਾਰੇ ਹੀ ਸਹਿਮਤ ਹੋਣਗੇ, ਕੋਈ ਵੀ ਜਿਹੜਾ ਗੁਰੂ ਨਾਨਕ ਨਾਮ ਲੇਵਾ ਹੈ, ਸਿੱਖ ਹੈ, ਅੰਮ੍ਰਿਤਧਾਰੀ ਹੈ, ਗੈਰ ਅੰਮ੍ਰਿਤਧਾਰੀ ਹੈ, ਸਹਿਜਧਾਰੀ ਹੈ, ਸਾਰੇ ਸਹਿਮਤ ਹੋਣਗੇ। ਪਰ ਗੱਲ ਇਹ ਹੈ ਵੀ ਸਰਕਾਰ ਜਿਵੇਂ ਲੱਗਦਾ ਕਿ ਇਹ ਤੋਂ ਪੋਲੀਟੀਕਲ ਮਾਈਲੇਜ ਲੈਣ ਦੀ ਕੋਸ਼ਿਸ਼ ਹੋ ਰਹੀ ਹੈ। ਦੇਖੋ, ਜਦੋਂ FIR ਦਰਜ ਹੋਈ ਤਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੇ ਉਹਨਾਂ ਦੇ ਨਾਲ ਇੱਕ ਹੋਰ ਮੰਤਰੀ ਸਦਭਾਵਨਾ ਦਲ ਨੂੰ ਜਾ ਕੇ ਦਿੰਦੇ ਨੇ FIR ਦੀ ਕਾਪੀ। ਇਹ ਮੈਨੂੰ ਲੱਗਦਾ ਵੀ ਇਹ ਉਹਨਾਂ ਨੇ ਆਪਣਾ ਮਾਈਲੇਜ ਲੈਣ ਲਈ ਇਹ ਸਟੈਪ ਚੁੱਕਿਆ, ਜਦ ਕਿ ਜੇ FIR ਦਰਜ ਹੋ ਗਈ ਸੀ ਤਾਂ ਆਟੋਮੈਟਿਕਲੀ ਸਾਹਮਣੇ ਆ ਜਾਣੀ ਸੀ। ਤੇ ਦੂਜੀ ਗੱਲ, ਹੁਣ ਜਦੋਂ ਇਨਵੈਸਟੀਗੇਸ਼ਨ ਹੋ ਰਹੀ ਹੈ ਤਾਂ ਮੁੱਖ ਮੰਤਰੀ ਸਾਹਿਬ ਕਿਉਂ ਇਹਦਾ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ?
ਠੀਕ ਹੈ ਸਰ,
ਜਿਹੜੀ ਸਿੱਟ ਹੈ ਉਹ ਕਾਰਵਾਈ ਕਰ ਰਹੀ ਹੈ, ਜੋ ਹੋਊਗਾ ਸਾਹਮਣੇ ਆ ਜਾਊਗਾ।
ਠੀਕ ਹੈ ਚੰਨੀ ਸਾਹਿਬ, ਮੈਂ ਜਵਾਬ ਲੈ ਲੈਣਾ, ਜਵਾਬ ਲੈ ਲੈਂਦੇ ਹਾਂ ਸਰ ਇਹਦਾ।
ਤੇ ਉਹਦੇ ਨਾਲ ਜਦੋਂ ਜੀ ਨਹੀਂ, ਇੱਕ ਮਿੰਟ ਮੈਂ ਗੱਲ ਪੂਰੀ ਕਰ ਲਾਂ ਦੋ।
ਜੀ ਸਰ, ਜੀ ਸਰ,
ਜਦੋਂ ਪੋਲੀਟੀਕਲ ਮਾਈਲੇਜ ਲੈਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਉਹਦੇ ਨਾਲ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਜੇ ਮੁੱਖ ਮੰਤਰੀ ਸਾਹਿਬ ਇਹ ਬਿਆਨ ਨਾ ਦਿੰਦੇ ਵੀ ਅਸੀਂ 328 ਸਰੂਪਾਂ ਚੋਂ 169 ਸਰੂਪ ਸਾਨੂੰ ਮਿਲ ਗਏ ਨੇ ਤੇ ਉਹਨਾਂ ਦੇ ਵਿੱਚੋਂ ਅਸੀਂ ਜਿਹੜੇ ਸਰੂਪ ਲਾਪਤਾ ਨੇ, ਉਹ ਕਿੱਡੀ ਕਨਫਿਊਜ਼ਨ ਵਾਲੀ ਗੱਲ ਹੋਈ। ਉਹ ਇੱਕ ਮੈਂ ਸਮਝਦਾ ਕਿ ਚਲੋ ਇਹ ਆਪਣੇ ਤੇ ਪਰਮਾਤਮਾ ਦੀ ਕਿਰਪਾ ਰਹੀ ਕਿ ਉਸ ਤੋਂ ਬਾਅਦ ਕੋਈ ਅਜਿਹੀ ਕਿਸੇ ਨੇ ਗੱਲ ਨਹੀਂ ਕੀਤੀ, ਕੋਈ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ, ਨਹੀਂ ਤਾਂ ਉਸ ਸਮੇਂ ਇਹ ਜੀ ਕੋਈ ਨਾ ਕੋਈ ਵੀ ਜੇ ਕੋਈ ਬੰਦੇ ਸ਼ਰਾਰਤ ਕਰਨਾ ਚਾਹੁੰਦੇ ਤਾਂ ਕਰ ਸਕਦੇ ਸੀ।
ਠੀਕ ਹੈ ਸਰ, ਜਵਾਬ ਲੈ ਲੈਂਦੇ ਹਾਂ ਸਰ, ਜਵਾਬ ਲੈ ਲੈਂਦੇ ਹਾਂ, ਢੀਂਡਸਾ ਸਾਹਿਬ ਤੋਂ ਜਵਾਬ ਲੈ ਲੈਂਦੇ ਹਾਂ। ਮੈਂ ਪਹਿਲਾਂ ਵਿਰਕ ਸਾਹਿਬ ਕੋਲ ਚੱਲਦਾ। ਵਿਰਕ ਸਾਹਿਬ, ਛੋਟਾ ਜਿਹਾ ਸਵਾਲ ਪਰਮਜੀਤ ਜੀ ਦਾ ਸੀਗਾ ਕਿ ਹਾਲੇ ਵੀ ਪੂਰੇ ਜਿਹੜਾ SGPC ਦੀ ਤਰਫੋਂ ਸਾਰਾ ਰਿਕਾਰਡ ਨਹੀਂ ਦਿੱਤਾ ਜਾ ਰਿਹਾ।
ਦੇਖੋ, ਜੋ ਜੋ ਵੀ ਸਿੱਟ ਨੇ ਰਿਕਾਰਡ ਮੰਗਿਆ, ਉਹ ਅਸੀਂ ਤਾਂ ਸਿੱਟ ਨੂੰ ਆਪ ਫੋਨ ਕਰ ਕਰਕੇ ਬੇਨਤੀਆਂ ਕਰਦੇ ਰਹੇ ਹਾਂ। ਇੱਥੋਂ ਤੱਕ ਕਿ ਸਾਡੇ ਸਕੱਤਰ ਸਾਹਿਬ ਨੇ ਇੱਕ ਚਿੱਠੀ ਵੀ ਲਿਖੀ ਹੈ ਕਿ ਭਾਈ ਆ ਕੇ ਰਿਕਾਰਡ ਜਿਹੜਾ ਤੁਸੀਂ ਮੰਗਿਆ ਲੈ ਜਾਓ। ਜੇਕਰ ਹੋਰ ਵੀ ਕੋਈ ਜ਼ਰੂਰਤ ਹੋਈ ਤੇ ਸਾਡੇ ਪ੍ਰਧਾਨ ਸਾਹਿਬ ਜੀ ਨੇ ਵੀ ਕਿਹਾ ਵੀ ਉਹ ਵੀ ਰਿਕਾਰਡ ਜਿਹੜਾ ਉਹ ਜ਼ਰੂਰ ਦਿਆਂਗੇ, ਤੇ ਸਿੱਟ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜਾ ਰਿਕਾਰਡ ਸਾਨੂੰ ਹੋਰ ਹੋਇਆ ਉਹਨਾਂ ਨੇ ਕਿਹਾ ਕਿ ਅਸੀਂ ਦਿਆਂਗੇ ਤੇ ਬਿਲਕੁਲ ਦਿਆਂਗੇ। ਇਹੋ ਜਿਹੀ ਗੱਲ ਨਹੀਂ ਹੈ ਕਿ ਅਸੀਂ ਮੁੱਕਰਦੇ ਨਹੀਂ ਕਿਸੇ ਗੱਲ ਤੋਂ, ਨਾ ਅਸੀਂ ਕਿਸੇ ਨੂੰ ਕੋਈ ਬਚਾਉਣ ਦੇ ਹੱਕ ਵਿੱਚ ਹੈ।
ਜੀ
ਜੋ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਦੋਂ ਆਦੇਸ਼ ਜਾਰੀ ਹੋ ਗਏ, ਉਦੋਂ ਬਾਅਦ ਵਿੱਚ ਜੋ ਜੋ ਸਿੱਟ ਨੇ ਜਿਸ ਤਰੀਕੇ ਦੀ ਵੀ ਗੱਲ ਕੀਤੀ ਹੈ ਉਹਦਾ ਅਸੀਂ ਪੂਰਨ ਤੌਰ ਤੇ ਸਹਿਯੋਗ ਕੀਤਾ ਤੇ ਕਰਦੇ ਵੀ ਰਹਾਂਗੇ।
ਜੀ
ਇਹ ਕੋਈ ਇਹਨੂੰ ਮੈਂ ਫਿਰ ਬੇਨਤੀ ਕਰ ਦਿਆਂ ਕਿ ਜਿਵੇਂ ਚੰਨੀ ਸਾਹਿਬ ਉਹਨਾਂ ਨੇ ਕਿਹਾ, ਇਹਨੂੰ ਕੋਈ ਪੋਲੀਟੀਕਲ ਇਸ਼ੂ ਨਾ ਬਣਾਇਆ ਜਾਵੇ, ਇਹ ਬੜਾ ਹੈ।
ਬਿਲਕੁਲ ਨਹੀਂ ਸਰ।
ਤੇ ਜੇਕਰ ਮੁੱਖ ਮੰਤਰੀ ਸਾਹਿਬ ਇਹ ਸਿੱਟ ਨੂੰ ਕੱਲਾ ਪੁਲਿਸ ਨੂੰ ਸਿੱਟ ਦਾ ਸਿੱਟ ਹੀ ਰੂਪ ਦੇਣ, ਇਹਨੂੰ ਸਰਕਾਰ ਜਿਹੜੀ ਹੈ ਉਹ ਆਪਦੇ ਹੱਥਾਂ 'ਚ ਲੈ ਕੇ ਨਾ ਮਤਲਬ ਵਰਤੇ। ਜਿਵੇਂ ਅਸੀਂ ਦੇਖ ਰਹੇ ਹਾਂ ਕਿ ਅੱਜ ਪੁਲਿਸ ਦਾ ਕੰਮ ਪੁਲਿਸ ਨਹੀਂ ਕਰ ਰਹੀ, ਇਹਨਾਂ ਦੇ ਜਿਹੜੇ ਪਾਰਟੀ ਦੇ ਨੁਮਾਇੰਦੇ ਨੇ ਜਾਂ ਕੁਝ ਵੀ ਲੋਕ ਨੇ ਉਹ ਫਟਾਫਟ ਪ੍ਰੈਸ ਕਾਨਫਰੰਸਾਂ ਕਰਕੇ ਤੇ ਜਾਂ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਆ, ਜਿਹੜੀ ਕਿ ਸਿੱਟ ਦੀ ਕਾਰਜਸ਼ੈਲੀ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਆ ਕਿ ਸਿੱਟ ਨੇ ਜਿਹੜੀ ਜਵਾਬਦੇਹੀ ਹੈ ਉਹ ਸਰਕਾਰ ਕੋਲ ਜਾਣੀ ਹੈ, ਤੇ ਹਮੇਸ਼ਾ ਜਿਹੜੀ ਸਿੱਟਾਂ ਦੀ ਕਾਰਗੁਜ਼ਾਰੀ ਹੁੰਦੀ ਹੈ ਉਹ ਰੂਪ ਦੇ ਵਿੱਚ ਸਰਕਾਰ ਕੋਲ ਪਹੁੰਚਦੀ ਹੈ।
ਠੀਕ ਹੈ ਸਰ,
ਪਰ ਇਸ ਤਰੀਕੇ ਦੇ ਨਾਲ ਜਿਹੜੀਆਂ ਬਿਆਨਬਾਜ਼ੀਆਂ ਬਾਹਰ ਜਿਹੜਾ ਇਸ ਤਰ੍ਹਾਂ ਦਾ ਸਿੱਟ ਦੀਆਂ ਜਿਹੜੀਆਂ ਕਾਰਵਾਈਆਂ ਨੂੰ ਬਾਹਰ ਲਿਆਂਦਾ ਜਾ ਰਿਹਾ, ਇਹ ਬੜਾ ਹੀ ਖਤਰਨਾਕ ਹੈ। ਇਸ ਤਰ੍ਹਾਂ ਦਾ ਕਦੀ ਵੀ ਨਹੀਂ ਹੋਣਾ ਚਾਹੀਦਾ।
ਠੀਕ ਹੈ। ਵਿਰਕ ਸਾਹਿਬ, ਮੈਂ ਜਵਾਬ ਲੈ ਲਾਂ ਢੀਂਡਸਾ ਸਾਹਿਬ ਤੋਂ।
ਸਿੱਟ ਜਿਹੜੀ
ਵਿਰਕ ਸਾਹਿਬ, ਮੈਂ ਢੀਂਡਸਾ ਸਾਹਿਬ ਤੋਂ ਜਵਾਬ ਲੈ ਲੈਣਾ। ਤਿੰਨ ਲੋਕ ਬੈਠੇ ਨੇ ਮੇਰੇ ਪੈਨਲ 'ਚ, ਤਿੰਨੋਂ ਮਾਨਨੀय ਜਿਹੜੇ ਸਦੱਸ ਸਾਡੇ ਗੈਸਟ ਨੇ, ਉਹਨਾਂ ਨੇ ਇੱਕ ਇੱਕ ਗੱਲ ਰੱਖੀ ਹੈ। ਸਰ ਢੀਂਡਸਾ ਸਾਹਿਬ ਜਵਾਬ ਦੇ ਦਿਓ। ਪਰਮਜੀਤ ਜੀ ਕਹਿ ਰਹੇ ਨੇ ਹਲੇ ਫੁੱਲੀ ਸੈਟੀਸਫਾਈ ਨਹੀਂ ਨੇ ਜਾਂਚ ਤੋਂ ਤੇ ਪੋਲਿਟਿਸਾਈਜ਼ ਨਹੀਂ ਕਰਨਾ ਚਾਹੀਦਾ। ਇਕਬਾਲ ਸਿੰਘ ਚੰਨੀ ਸਾਹਿਬ ਜਿਹੜੇ ਬੀਜੇਪੀ ਤੋਂ ਨੇ ਉਹ ਕਹਿ ਰਹੇ ਨੇ, ਐਸਜੀਪੀਸੀ ਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਵਿਰਕ ਸਾਹਿਬ, ਉਹ ਸਿੱਧੀ ਜੀ ਗੱਲ ਕਹਿ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦੇ ਪੋਲਿਟਿਕਸ ਤਾਂ ਹੋਣੀ ਨਹੀਂ ਚਾਹੀਦੀ, ਤੇ ਦੂਜੀ ਗੱਲ ਜਿਹੜੇ ਸਿੱਟ ਦੀ ਗੱਲ ਹੈ ਅੰਦਰ ਦੀ, ਉਹ ਬਾਹਰ ਨਹੀਂ ਆਣੀ ਚਾਹੀਦੀ ਜਦੋਂ ਤੱਕ ਮਾਮਲਾ ਸੁਲਝ ਨਾ ਜਾਏ।
ਦੇਖੋ, ਜਿਹੜੀ ਪਰਮਜੀਤ ਜੀ ਨੇ ਗੱਲ ਕਹੀ ਹੈ ਨਾ, ਸਭ ਤੋਂ ਵੱਡੀ ਜੇ ਇਸ ਮੁੱਦੇ ਨੂੰ ਸੰਗਤ 'ਚ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਮਤਲਬ ਇਹ ਗੱਲ ਨੂੰ ਬਾਹਰ ਆਈ, ਤਾਂ ਉਹ ਸਾਰਿਆਂ ਨਾਲੋਂ ਵੱਡਾ ਜਿਹੜਾ ਯੋਗਦਾਨ ਹੈ ਉਹ ਸਦਭਾਵਨਾ ਦਲ ਦਾ।
ਜੀ ਬਿਲਕੁਲ।
ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਨਹੀਂ ਸੀ ਜਦੋਂ ਸਦਭਾਵਨਾ ਦਲ ਵਾਲਿਆਂ ਨੇ ਇਹਦੇ ਪਿੱਛੇ ਉੱਥੇ ਧਰਨਾ ਲਾਇਆ, ਤੇ ਜਿਹੜੀ ਐਸਜੀਪੀਸੀ ਦੀ ਸੋ ਕਾਲਡ ਟਾਸਕ ਫੋਰਸ ਹੈ, ਬੜੀ ਉਹਨਾਂ ਨੇ ਬੁਰੀ ਤਰ੍ਹਾਂ ਇਹਨਾਂ ਦੀ ਕੁੱਟਮਾਰ ਕੀਤੀ, ਇਹਨਾਂ ਦੀਆਂ ਦਸਤਾਰਾਂ ਦੀ ਬੇਅਦਬੀ ਹੋਈ, ਇਹਨਾਂ ਦੇ ਕੇਸਾਂ ਦੀ ਬੜੀ ਇਹਨਾਂ ਨਾਲ ਹੋਈ, ਪਰ ਇਹਨਾਂ ਨੇ ਆਪਦਾ ਹੌਸਲਾ ਨਹੀਂ ਛੱਡਿਆ ਤੇ ਗੱਲ ਨੂੰ ਇੱਕ ਅੰਜਾਮ ਤੱਕ ਇਹ ਲੈ ਕੇ ਜਾਣ 'ਚ ਕਾਮਯਾਬੀ ਰਹੇ ਨੇ। ਜਿਹੜੀ ਗੱਲ ਐਸਜੀਪੀਸੀ ਤੇ ਇੱਥੇ ਬੀਜੇਪੀ ਕਰ ਰਹੀ ਹੈ, ਇਹ ਲੋਕ ਦੇਖ ਰਹੇ ਨੇ ਵੀ ਇਹਦਾ ਪੋਲੀਟੀਕਲ, ਇਹਨੂੰ ਕੌਣ ਇਹਦਾ ਪੋਲੀਟੀਕਲ ਯੂਜ਼ ਕਰ ਰਿਹਾ। ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਐਸਜੀਪੀਸੀ ਕੋਲੇ ਪਿਛਲੇ 100 ਸਾਲਾਂ ਤੋਂ ਪ੍ਰਬੰਧ ਹੈ, ਉਹਨੇ ਆਪਦੀ ਇੱਕ ਜਾਂਚ ਕਰਾਈ ਤੇ ਉਹ ਜਾਂਚ 'ਚ ਇਹ ਨਹੀਂ ਦੱਸ ਸਕੇ ਕਿ 328 ਸਰੂਪ ਕਿੱਥੇ ਨੇ।
ਸਾਹਿਬ
ਇਹ ਦੇਖੋ, ਇੱਕ ਤਾਂ ਇਹਨਾਂ ਨੂੰ ਇਹ ਸਮਝਾਇਆ ਕਰੋ, ਇਹ ਹਰੇਕ ਡਿਬੇਟ 'ਚ ਦੂਜੇ ਬੰਦੇ ਦੇ ਟਾਈਮ 'ਚ ਬੋਲਦੇ ਨੇ,
ਅਕਾਲ ਤਖਤ ਸਾਹਿਬ ਦੀ ਆਦੇਸ਼ਾਂ ਮੈਂ ਨਹੀਂ ਨਾਲ
ਵਿਰਕ ਸਾਹਿਬ, ਵਿਰਕ ਸਾਹਿਬ, ਮੇਰੇ ਕੋਲ ਬਹੁਤ ਘੱਟ ਸਮਾਂ ਹੈ, ਤੁਹਾਡੇ ਸਾਰੇ ਸਵਾਲ ਹੀ ਪੁੱਛੇ ਮੈਂ ਇਸੇ ਕਰਕੇ ਸਰ।
ਮਤਲਬ ਇਹਨਾਂ ਨੂੰ ਇੱਕ ਡਿਬੇਟ ਦੀ ਸਮਝ ਨਹੀਂ ਹੈਗੀ ਕੀ ਐਸਜੀਪੀਸੀ ਦੀ ਨੁਮਾਇੰਦਗੀ ਕਰਨਗੇ। ਇਹਨਾਂ ਨੂੰ ਜਾਂ ਮਿਊਟ ਕਰੋ, ਨਹੀਂ ਮੈਂ ਡਿਬੇਟ ਛੱਡ ਦੇਣਾ।
ਇਲਜ਼ਾਮ ਲਾ
ਹਰੇਕ ਡਿਬੇਟ 'ਚ ਇਹਨਾਂ ਦਾ ਇਹ ਕੰਮ ਹੁੰਦਾ।
ਵੀ ਸਿੱਟ ਨੂੰ ਸਹਿਯੋਗ ਦੇ ਰਹੇ ਆ, ਔਰ ਜੇ ਸਿੱਟ ਜਿਹੜਾ ਰਿਕਾਰਡ ਹੋਰ ਮੰਗੇਗੀ ਉਹ ਵੀ
ਸਰ
ਮੈਂ ਤੁਹਾਡੇ ਕੁਐਸਚਨ ਨਹੀਂ
ਦਿਆਂਗੇ।
ਤੁਸੀਂ ਕਹਿਤਾ ਸਰ, ਅਸੀਂ ਵੀ ਮੰਨ ਲਿਆ, ਪਰ ਉਹਨਾਂ ਨੂੰ ਜਵਾਬ ਦੇਣ ਦਿਓ ਸਰ।
ਦੱਸੂਗਾ, ਮੈਂ ਜੋ ਲੋਕਾਂ ਨੂੰ ਮੋਹਿਤ ਜੀ, ਜਾਂ ਤਾਂ ਮੈਂ ਡਿਬੇਟ ਛੱਡ ਦਿੰਦਾ ਜੀ, ਜਾਂ ਇਹਨਾਂ ਨੂੰ ਚੁੱਪ ਕਰਾ ਲਓ, ਇੱਕ ਗੱਲ ਦੱਸ ਦਿਓ।
ਬਸ 30 ਸੈਕਿੰਡਸ, 30 ਸੈਕਿੰਡ ਚ ਆਪਣਾ ਜਵਾਬ ਦੇ ਦਿਓ ਸਰ, 30 ਸੈਕਿੰਡ 'ਚ ਆਪਣਾ ਜਵਾਬ ਦੇ ਦਿਓ ਸਰ। ਢੀਂਡਸਾ ਸਾਹਿਬ।
ਇਹਨਾਂ ਦੀ ਹਰ ਵਾਰੀ ਆ ਜਾਂ ਪੋਲੀਟੀਕਲ
ਇਹਨਾਂ ਨੇ ਹੁਣ ਤੱਕ ਇਹਨਾਂ ਨੇ ਇਹ ਨਹੀਂ ਦੱਸਿਆ ਕਿ ਉਹ 328 ਸਰੂਪ ਹੈ ਕਿੱਥੇ। ਇਹਨਾਂ ਨੇ ਆਪਦੀ ਜਾਂਚ ਪੂਰੀ ਕਰਕੇ ਖਤਮ ਕਰਤੀ, 16 ਲੋਕਾਂ ਨੂੰ ਖਾਰਜ ਕਰਤਾ ਤੇ ਹੁਣ
ਠੀਕ ਹੈ ਸਰ। ਅੱਜ
ਅੱਜ ਸਰਕਾਰ।
ਬੀਜੇਪੀ ਵਾਲਿਆਂ ਨੂੰ।
ਦੇ ਲਈ ਸਾਡੇ ਕੋਲ ਟਾਈਮ ਇੰਨਾ ਹੀ ਹੈ। ਅਸੀਂ ਸਾਰੇ ਕਿਉਂਕਿ ਚਾਹੁੰਦੇ ਹਾਂ ਕਿ ਇਹ ਮਾਮਲਾ ਜਿਹੜਾ ਜਲਦ ਤੋਂ ਜਲਦ ਸੁਲਝੇ। ਸਿੱਟ ਜਿਹੜਾ ਹੈ ਆਪਣਾ ਕੰਮ ਕਰ ਰਹੀ ਹੈ, ਰਾਜਨੀਤੀ ਤੋਂ ਦੂਰ ਰਹਿ ਕੇ ਉਹ ਆਪਣਾ ਪੂਰਾ ਕੰਮ ਕਰੇਗੀ। ਪਹਿਲਾਂ ਹੀ ਇਹ ਅਸ਼ੋਰੈਂਸ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਵੀ ਦਿੱਤੀ ਗਈ ਹੈ। ਤੁਸੀਂ ਦੇਖਦੇ ਰਹੋ News State Punjab Haryana Himachal, ਕਿਉਂਕਿ ਸਭ ਤੋਂ ਸਟੀਕ ਤੇ ਸਭ ਤੋਂ ਪਹਿਲਾਂ ਖਬਰ ਇੱਥੇ ਹੀ ਹੈ।